ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਜੇਬ ਦੇ ਵਿੱਚ ਇਹ ਪੈਸਾ ਕਦੇ ਨਾ ਰੱਖੋ, ਕਿਉਂਕਿ ਇਹ ਰੱਖਿਆ ਹੋਇਆ ਪੈਸਾ ਸਾਡੀ ਗਰੀਬੀ, ਸਾਡੀ ਬਦਨਾਮੀ, ਸਾਡੀ ਬਰਬਾਦੀ ਦਾ ਕਾਰਨ ਬਣ ਸਕਦਾ ਹੈ। ਤਾਂ ਫਿਰ ਉਹ ਕਿਹੜਾ ਪੈਸਾ ਹੈ ਜੋ ਇੰਨਾ ਖਤਰਨਾਕ, ਜੋ ਸਾਨੂੰ ਇੰਨਾ ਨੁਕਸਾਨ ਪਹੁੰਚਾ ਸਕਦਾ ਹੈ, ਜਿਸ ਨੂੰ ਆਪਣੀ ਜੇਬ ਦੇ ਵਿੱਚ ਰੱਖਣ ਤੋਂ ਬਚਣਾ ਹੈ। ਸਾਧ ਸੰਗਤ ਜੀ, ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਉਸ ਪੈਸੇ ਬਾਰੇ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ, ਤਾਂ ਜੋ ਜੇਕਰ ਕੋਈ ਹੋਰ ਭੈਣ ਭਰਾ ਇਹ ਗਲਤੀ ਕਰ ਰਿਹਾ ਹੈ ਤਾਂ ਉਹ ਇਸ ਦੀ ਗਲਤੀ ਤੋਂ ਬਚ ਜਾਵੇ। ਤਾਂ ਇਸ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਸੰਗਤ ਜੀ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ? ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਜੋ ਗਲਤੀਆਂ ਕਰ ਰਹੇ ਹਾਂ, ਉਹਨਾਂ ਗਲਤੀਆਂ ਨੂੰ ਕਰਨ ਤੋਂ ਬਚਣਾ ਹੈ। ਸਾਡੀਆਂ ਸਭ ਦੀਆਂ ਸਮੱਸਿਆਵਾਂ ਸੇਮ ਹਨ, ਅਸੀਂ ਵੱਖ ਨਹੀਂ ਹਾਂ, ਇੱਕ ਦੂਸਰੇ ਦੇ ਨਾਲ ਜੁੜੇ ਹੋਏ ਹਾਂ। ਜਦੋਂ ਜੁੜੇ ਹਾਂ ਤਾਂ ਫਿਰ ਸਾਡੀਆਂ ਮੁਸ਼ਕਲਾਂ, ਪਰੇਸ਼ਾਨੀਆਂ ਵੀ ਸਾਰਿਆਂ ਦੀਆਂ ਸੇਮ ਹਨ। ਸਭ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਹਨ, ਸਭ ਦੀ ਜ਼ਿੰਦਗੀ ਦੇ ਵਿੱਚ ਸੁੱਖ ਆਉਂਦੇ ਹਨ, ਸਭ ਦੀ ਜ਼ਿੰਦਗੀ ਦੇ ਵਿੱਚ ਅਚਾਨਕ ਘਟਨਾਵਾਂ ਹੁੰਦੀਆਂ ਨੇ, ਪਰ ਉਹ ਅਚਾਨਕ ਆਈਆਂ ਘਟਨਾਵਾਂ, ਅਚਾਨਕ ਆਏ ਦੁੱਖਾਂ ਤੋਂ, ਮੁਸੀਬਤਾਂ ਤੋਂ ਬਚਦੇ ਉਹੀ ਇਨਸਾਨ ਨੇ ਜਿਨ੍ਹਾਂ ਦੀ ਤਿਆਰੀ ਪੂਰੀ ਹੁੰਦੀ ਹੈ। ਤਾਂ ਬਸ ਆਪਾਂ ਆਪਣੀ ਤਿਆਰੀ ਵਾਸਤੇ ਇਹ ਵੀਡੀਓ ਬਣਾਉਂਦੇ ਹਾਂ ਕਿ ਆਪਾਂ ਵੀ ਹਰ ਮੁਸ਼ਕਲ, ਹਰ ਮੁਸੀਬਤ ਦੇ ਲਈ ਤਿਆਰ ਰਹਿਣਾ ਹੈ, ਕਿਉਂਕਿ ਹਾਲਾਤ ਸਦਾ ਇੱਕੋ ਜਿਹੇ ਨਹੀਂ ਰਹਿੰਦੇ। ਜੇਕਰ ਅੱਜ ਸਾਡੇ ਉੱਤੇ ਚੰਗੇ ਦਿਨ ਚੱਲ ਰਹੇ ਨੇ ਤਾਂ ਹੋ ਸਕਦਾ ਹੈ ਸਮੇਂ ਦੀ ਐਸੀ ਕਰਵਟ ਬਦਲੇ ਕਿ ਸਾਨੂੰ ਵੀ ਮਾੜੇ ਦਿਨਾਂ ਦਾ ਸਾਹਮਣਾ ਕਰਨਾ ਪੈ ਜਾਵੇ। ਪਰ ਜੇਕਰ ਸਾਡੇ ਉੱਤੇ ਮਾੜੇ ਦਿਨ ਚੱਲ ਰਹੇ ਨੇ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਦੇ ਨਾਲ ਸਾਡੇ ਉੱਤੇ ਚੰਗੇ ਦਿਨ ਵੀ ਜ਼ਰੂਰ ਆਉਣਗੇ, ਕਿਉਂਕਿ ਸਮਾਂ ਕਿਸੇ ਦਾ ਬੰਨਿਆ ਨਹੀਂ ਹੈ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਬਦਲਦਾ ਰਹਿੰਦਾ ਹੈ। ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਸੋਹਣੀ ਸਵੇਰ ਜ਼ਰੂਰ ਹੁੰਦੀ ਹੈ। ਤਾਂ ਇਸ ਲਈ ਕਦੇ ਵੀ ਨਿਰਾਸ਼ ਨਹੀਂ ਹੋਣਾ, ਆਸ ਨਹੀਂ ਛੱਡਣੀ। ਜੇ ਅੱਜ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਚੱਲ ਰਹੀ ਹੈ ਤਾਂ ਜ਼ਰੂਰੀ ਨਹੀਂ ਕਿ ਇਹ ਤੰਗੀ ਸਦਾ ਹੀ ਰਹਿਣੀ ਹੈ। ਸਾਡੇ ਵੀ ਹਾਲਾਤ ਬਦਲਣਗੇ, ਸਾਡੀ ਵੀ ਪੈਸੇ ਦੀ ਤੰਗੀ ਦੂਰ ਹੋਵੇਗੀ। ਪਰ ਇਹ ਤੰਗੀ ਤਾਂ ਦੂਰ ਹੋਵੇਗੀ ਜੇਕਰ ਅਸੀਂ ਥੋੜ੍ਹੀ ਜਿਹੀ ਸਮਝਦਾਰੀ ਵਰਤਾਂਗੇ। ਥੋੜ੍ਹੀ ਜਿਹੀ ਸਮਝਦਾਰੀ, ਜਿਹੜੀ ਮਿਹਨਤ ਸਾਨੂੰ ਇਹ ਤੰਗੀ ਦੇ ਵਿੱਚੋਂ ਬਾਹਰ ਕੱਢ ਸਕਦੀ ਹੈ। ਤਾਂ ਬਸ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਆਪਣੇ ਦਿਮਾਗ ਦੇ ਵਿੱਚ ਇਹ ਰੱਖਣੀ ਹੈ ਕਿ ਗਰੀਬ ਹੋਣਾ ਕੋਈ ਸ਼ਰਮ ਦੀ ਗੱਲ ਨਹੀਂ, ਇਹ ਜ਼ਿੰਦਗੀ ਦੀ ਇੱਕ ਸਥਿਤੀ ਹੈ, ਹਾਲਾਤ ਹੈ, ਜਿਹਦੇ ਵਿੱਚ ਕਿਸੇ ਨੂੰ ਵੀ ਗੁਜ਼ਰਨਾ ਪੈ ਸਕਦਾ ਹੈ।
ਕਈ ਵਾਰ ਸਾਡੇ ਨਾਲ ਕੁਝ ਘਟਨਾਵਾਂ ਅਜਿਹੀਆਂ ਬੀਤ ਜਾਂਦੀਆਂ ਨੇ ਜੋ ਸਾਨੂੰ ਬਿਲਕੁਲ ਹਿਲਾ ਕੇ ਰੱਖ ਦਿੰਦੀਆਂ ਨੇ, ਸਾਡੀ ਸਥਿਤੀ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਸਾਡੇ ਹਾਲਾਤ ਬੜੇ ਸੋਹਣੇ ਚੱਲ ਰਹੇ ਹੁੰਦੇ ਨੇ, ਘਰ-ਬਾਰ ਸੋਹਣਾ ਚੱਲ ਰਿਹਾ ਹੁੰਦਾ ਹੈ, ਕੁਝ ਹਾਲਾਤ ਅਜਿਹੇ ਬਣ ਜਾਂਦੇ ਨੇ ਕਿ ਸਾਨੂੰ ਵੀ ਕੁਝ ਮੁਸ਼ਕਲਾਂ, ਕੁਝ ਤੰਗੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਮਨ ਦੇ ਵਿੱਚੋਂ ਇਹ ਖਿਆਲ ਕੱਢ ਦੇਣਾ ਹੈ ਕਿ ਗਰੀਬ ਹੋਣਾ ਕੋਈ ਸ਼ਰਮ ਦੀ ਗੱਲ ਨਹੀਂ ਹੈ। ਜੇ ਥੋੜ੍ਹੀ ਜਿਹੀ ਮਿਹਨਤ ਕਰਾਂਗੇ, ਸਮਝਦਾਰੀ ਵਰਤਾਂਗੇ ਤਾਂ ਇਹ ਗਰੀਬੀ ਦੇ ਵਿੱਚੋਂ ਆਪਾਂ ਬਾਹਰ ਨਿਕਲ ਸਕਦੇ ਹਾਂ, ਪੈਸੇ ਦੀ ਤੰਗੀ ਤੋਂ ਬਾਹਰ ਆ ਸਕਦੇ ਹਾਂ, ਸਾਡੇ ਉੱਤੇ ਵੀ ਚੰਗੇ ਦਿਨ ਆ ਸਕਦੇ ਨੇ। ਜੇਕਰ ਚੰਗਾ ਸਮਾਂ ਚੱਲ ਰਿਹਾ ਹੈ ਤੇ ਕਦੇ ਇਸ ਭਰਮ ਦੇ ਵਿੱਚ ਨਾ ਰਹੋ ਕਿ ਹਮੇਸ਼ਾ ਚੰਗੇ ਹੀ ਚੱਲਣਗੇ। ਮਾੜਾ ਸਮਾਂ ਵੀ ਆ ਸਕਦਾ ਹੈ, ਪਰ ਇਹ ਚੰਗੇ ਸਮੇਂ ਦੇ ਵਿੱਚ ਕੀਤੀ ਹੋਈ ਥੋੜ੍ਹੀ ਜਿਹੀ ਸਮਝਦਾਰੀ ਬਚਾ ਜ਼ਰੂਰ ਸਕਦੀ ਹੈ। ਤੇ ਇਸ ਕਰਕੇ ਜੇਕਰ ਅੱਜ ਸਾਡੇ ਕੋਲ ਖੁੱਲ੍ਹਾ ਪੈਸਾ ਹੈ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਬੱਚਤ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲਾਂ ਤਾਂ ਆਪਣੀ ਆਮਦਨ ਦੇ ਵਿੱਚੋਂ ਅੱਧਾ ਖਰਚ ਕਰਨ ਦੀ ਕੋਸ਼ਿਸ਼ ਕਰੋ, ਪਰ ਜੇ ਅੱਧਾ ਨਹੀਂ ਤਾਂ ਤੀਜਾ ਹਿੱਸਾ ਤਾਂ ਜ਼ਰੂਰ ਹੀ ਬਚਾਉਣਾ ਚਾਹੀਦਾ ਹੈ। ਇਹ ਬਚਾਇਆ ਹੋਇਆ ਹਿੱਸਾ ਸਾਨੂੰ ਅਚਾਨਕ ਆਉਣ ਵਾਲੀਆਂ ਮੁਸੀਬਤਾਂ ਤੋਂ ਬਚਾ ਲਵੇਗਾ। ਕੋਈ ਅਚਾਨਕ ਬਿਮਾਰ ਹੋ ਸਕਦਾ ਹੈ, ਕੋਈ ਅਚਾਨਕ ਵਿਆਹ ਸ਼ਾਦੀ ਆ ਸਕਦੀ ਹੈ। ਆਪਣੇ ਕੋਲ ਜਮ੍ਹਾਂ ਪੂੰਜੀ ਹੋਵੇਗੀ, ਫਿਰ ਬੱਚਤ ਕੀਤੀ ਹੋਵੇਗੀ ਤਾਂ ਫਿਰ ਇਹ ਸਮਾਂ ਆਸਾਨੀ ਦੇ ਨਾਲ ਬੀਤ ਜਾਵੇਗਾ। ਆਪਾਂ ਇਸ ਸਮੇਂ ਨੂੰ ਚੰਗੀ ਤਰ੍ਹਾਂ ਨਜਿੱਠ ਲਵਾਂਗੇ, ਕਿਉਂਕਿ ਸਾਡੇ ਕੋਲ ਪਹਿਲਾਂ ਤੋਂ ਤਿਆਰੀ ਸੀ। ਪਰ ਜੇਕਰ ਅਸੀਂ ਪਹਿਲਾਂ ਖੁੱਲ੍ਹੇ ਖਰਚੇ ਕੀਤੇ ਹੋਏ ਨੇ, ਜੋ ਆਇਆ ਸੋ ਵਰਤ ਲਿਆ, ਤਾਂ ਫਿਰ ਮਾੜੇ ਸਮੇਂ ਦੇ ਵਿੱਚ ਉਹਦਾ ਸਾਹਮਣਾ ਨਹੀਂ ਕਰ ਪਾਵਾਂਗੇ। ਤੇ ਇਸ ਦੇ ਲਈ ਸਾਨੂੰ ਸਭ ਨੂੰ ਥੋੜ੍ਹੀ ਜਿਹੀ ਸਮਝਦਾਰੀ ਵਰਤਣੀ ਚਾਹੀਦੀ ਹੈ। ਹਮੇਸ਼ਾ ਫਾਲਤੂ ਖਰਚੇ ਕਰਨ ਤੋਂ ਬਚਣਾ ਚਾਹੀਦਾ ਹੈ, ਵਿਖਾਵੇ ਦੇ ਖਰਚੇ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਸੀਂ ਰੀਸੋ ਰੀਸ ਬੜਾ ਖਰਚ ਕਰ ਬੈਠਦੇ ਹਾਂ। ਓਨੀ ਸਾਡੀ ਹੈਸੀਅਤ ਨਹੀਂ ਹੁੰਦੀ, ਓਨੀ ਸਾਡੀ ਆਮਦਨ ਨਹੀਂ ਹੁੰਦੀ ਜਿੰਨੀ ਅਸੀਂ ਕਿ ਜੇ ਫਲਾਣੇ ਨੇ ਮਹਿੰਗਾ ਸੂਟ ਲਿਆ ਹੈ ਤਾਂ ਮੈਂ ਵੀ ਮਹਿੰਗਾ ਹੀ ਲਵਾਂਗਾ। ਨਹੀਂ, ਉਹਦੀ ਹੈਸੀਅਤ ਹੋਵੇਗੀ, ਉਹ ਲੈ ਸਕਦਾ ਹੋਵੇਗਾ, ਪਰ ਸਾਡੀ ਇੰਨੀ ਹੈਸੀਅਤ ਨਹੀਂ ਕਿ ਅਸੀਂ ਉਹਦੀ ਰੀਸ ਕਰੀਏ। ਇਸ ਗੱਲ ਨੂੰ ਮੰਨਣਾ ਪਵੇਗਾ, ਅਪਣਾਉਣਾ ਪਵੇਗਾ, ਕਿਉਂਕਿ ਕਰਜ਼ਾ ਚੁੱਕ ਕੇ ਖਰੀਦੀ ਹੋਈ ਚੀਜ਼ ਦੇ ਨਾਲੋਂ ਉਹ ਚੀਜ਼ ਤੋਂ ਬਿਨਾਂ ਹੀ ਚੰਗੇ ਹਾਂ। ਕਰਜ਼ਾ ਚੁੱਕ ਕੇ ਪਾਏ ਹੋਏ ਮਹਿੰਗੇ ਕੱਪੜਿਆਂ ਤੋਂ ਅਸੀਂ ਸਾਦੇ ਕੱਪੜਿਆਂ ਦੇ ਵਿੱਚ ਚੰਗੇ ਹਾਂ। ਇਹ ਧਾਰਨਾ ਆਪਣੇ ਮਨ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਗੱਲ ਸਾਨੂੰ ਮੰਨਣੀ ਹੀ ਪੈਣੀ ਹੈ ਅਤੇ ਇਹਦੇ ਵਿੱਚ ਕੋਈ ਵੀ ਸ਼ਰਮ ਦੀ ਗੱਲ ਨਹੀਂ ਹੁੰਦੀ, ਇਹ ਸਮਝਦਾਰੀ ਦੀ ਗੱਲ ਹੈ। ਜੋ ਲੋਕ ਇਹਨਾਂ ਗੱਲਾਂ ਨੂੰ ਅਪਣਾ ਲੈਂਦੇ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਦਾ ਸੁਖੀ ਵਸਦੇ ਨੇ, ਖੁਸ਼ ਵਸਦੇ ਨੇ ਅਤੇ ਆਪਣੇ ਚੱਲ ਰਹੇ ਮਾੜੇ ਸਮੇਂ ਦੇ ਵਿੱਚੋਂ ਵੀ ਬਾਹਰ ਆ ਜਾਂਦੇ ਨੇ। ਉਹਨਾਂ ਦੇ ਅੰਦਰ ਸਬਰ ਅਤੇ ਸੰਤੋਖ ਹੈ। ਉਹ ਥੋੜ੍ਹੇ ਜਿਹੇ ਵਿੱਚ ਵੀ ਸਬਰ ਵਿੱਚ ਹਨ। ਉਹ ਥੋੜ੍ਹਾ ਕਮਾ ਰਹੇ ਨੇ, ਪਰ ਉਹਨਾਂ ਦੇ ਵਿੱਚ ਸਬਰ ਹੈ। ਉਹ ਇਹਨਾਂ ਹਾਲਾਤਾਂ ਦੇ ਨਾਲ ਨਜਿੱਠ ਸਕਦੇ ਨੇ।
ਇਸ ਕਰਕੇ ਅੱਜ ਦੀ ਵੀਡੀਓ ਦਾ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਆਪਣੀ ਜੇਬ ਦੇ ਵਿੱਚ ਉਧਾਰ ਵਾਲੇ ਪੈਸੇ, ਕਰਜ਼ੇ ਵਾਲੇ ਪੈਸੇ ਰੱਖਣ ਤੋਂ ਬਚਣਾ ਹੈ, ਕਿਉਂਕਿ ਇਹਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਆਪਣੇ ਖਰਚੇ ਕਰਜ਼ਾ ਚੁੱਕ ਕੇ ਕਰ ਰਹੇ ਹਾਂ, ਆਪਣੇ ਘਰ ਦੀ ਕੀਮਤੀ ਚੀਜ਼ਾਂ ਵੇਚ ਕੇ ਕਰ ਰਹੇ ਹਾਂ ਜਾਂ ਫਿਰ ਕਿਸੇ ਤੋਂ ਉਧਾਰ ਲੈ ਕੇ ਖਰਚਾ ਕਰ ਰਹੇ ਹਾਂ, ਇਹ ਪੈਸਾ ਆਪਣੀ ਜੇਬ ਵਿੱਚ ਰੱਖਣ ਦਾ ਕੋਈ ਫਾਇਦਾ ਨਹੀਂ, ਕੋਈ ਤੁਕ ਨਹੀਂ। ਇਹ ਪੈਸਾ ਕੱਲ੍ਹ ਨੂੰ ਸਾਨੂੰ ਦੁੱਖ ਦੇਵੇਗਾ, ਸਾਨੂੰ ਕੱਲ੍ਹ ਨੂੰ ਨੁਕਸਾਨ ਪਹੁੰਚਾਵੇਗਾ, ਸਾਡੀ ਗਰੀਬੀ, ਸਾਡੀ ਬਦਨਾਮੀ ਦਾ ਕਾਰਨ ਬਣੇਗਾ। ਕਿਉਂਕਿ ਜੇਕਰ ਅੱਜ ਸਾਡਾ ਹੱਥ ਤੰਗ ਹੈ ਤਾਂ ਇਸ ਤੰਗੀ ਦੇ ਵਿੱਚ ਉਹਨਾਂ ਹਾਲਾਤਾਂ ਨੂੰ ਸਵੀਕਾਰ ਕਰੋ, ਆਪਣੀਆਂ ਲੋੜਾਂ, ਆਪਣੇ ਸ਼ੌਂਕਾਂ ਨੂੰ ਥੋੜ੍ਹਾ ਜਿਹਾ ਘਟਾ ਦਿਓ, ਸਾਦੇ ਜੀਵਨ ਨੂੰ ਅਪਣਾ ਲਓ, ਤਾਂ ਇਹ ਮਾੜੇ ਸਮੇਂ ਦੇ ਵਿੱਚੋਂ ਆਪਾਂ ਬਾਹਰ ਨਿਕਲ ਜਾਵਾਂਗੇ। ਪਰ ਜੇਕਰ ਇੱਕ ਵਾਰ ਮਾੜੇ ਸਮੇਂ ਦੇ ਵਿੱਚ ਆਪਾਂ ਕਰਜ਼ਾ ਚੁੱਕ ਬੈਠੇ, ਕਿਸੇ ਤੋਂ ਕੁਝ ਉਧਾਰ ਚੁੱਕ ਬੈਠੇ, ਤਾਂ ਫਿਰ ਸਾਰੀ ਜ਼ਿੰਦਗੀ ਆਪਾਂ ਉੱਠ ਨਹੀਂ ਪਾਵਾਂਗੇ, ਕਿਉਂਕਿ ਕਰਜ਼ੇ ਦਾ ਬੋਝ ਬਹੁਤ ਵੱਡਾ ਹੁੰਦਾ ਹੈ। ਇੱਕ ਵਾਰ ਸਿਰ ਦੇ ਉੱਤੇ ਆ ਜਾਵੇ ਫਿਰ ਲਹਿਣਾ ਬੜਾ ਔਖਾ ਹੁੰਦਾ ਹੈ। ਕਈ ਵਾਰ ਕਈ ਮਨੁੱਖ ਕੀ ਕਹਿੰਦੇ ਹਨ, ਸਾਡੇ ਮਹੀਨੇ ਦੀ ਤਨਖਾਹ ਆਉਣ ਵਾਲੀ ਹੈ, ਸੈਲਰੀ ਆਉਣ ਵਾਲੀ ਹੈ, ਕੋਈ ਗੱਲ ਨਹੀਂ, ਅਸੀਂ ਕਿਸੇ ਤੋਂ ਉਧਾਰ ਫੜ ਲੈਂਦੇ ਹਾਂ, ਖਰਚਾ ਕਰ ਲੈਂਦੇ ਹਾਂ, ਕੱਲ੍ਹ ਨੂੰ ਤਨਖਾਹ ਆਵੇਗੀ ਉਹਦੇ ਵਿੱਚੋਂ ਉਧਾਰ ਦੇਵਾਂਗੇ, ਭਾਵ ਆਪਣੀ ਤਨਖਾਹ ਆਉਣ ਤੋਂ ਪਹਿਲਾਂ ਹੀ ਵਰਤ ਲੈਂਦੇ ਨੇ। ਤਾਂ ਇਹ ਵੀ ਇੱਕ ਕਿਸਮ ਦਾ ਬੋਝ ਹੁੰਦਾ ਹੈ। ਜੇ ਤਾਂ ਉਹ ਕਰਜ਼ਾ ਉਧਾਰ ਦਿੱਤਾ ਹੈ ਤਾਂ ਆਪਣੀ ਜੇਬ ਦੇ ਵਿੱਚੋਂ ਕੁਝ ਨਹੀਂ ਬਚਣਾ, ਜੇ ਨਾ ਉਤਾਰਿਆ ਤਾਂ ਉਹ ਕਰਜ਼ੇ ਦਾ ਭਾਰ ਹੋਰ ਵੱਧ ਜਾਵੇਗਾ। ਦੋਵਾਂ ਸਥਿਤੀਆਂ ਦੇ ਵਿੱਚ ਬੰਦਾ ਫਸ ਜਾਂਦਾ ਹੈ। ਇਸ ਲਈ ਆਪਾਂ ਜਦੋਂ ਪੈਸੇ ਦੀ ਤੰਗੀ ਚੱਲ ਰਹੀ ਹੈ ਤਾਂ ਉਦੋਂ ਸਾਦਾ ਜੀਵਨ ਜੀਓ, ਥੋੜ੍ਹੇ ਜਿਹੇ ਖਰਚੇ ਜੇਕਰ ਆਪਾਂ ਘਟਾ ਲਈਏ ਤਾਂ ਆਉਣ ਵਾਲੀ ਮਾੜੇ ਸਮੇਂ ਤੋਂ ਬਚ ਜਾਵਾਂਗੇ, ਆਪਣੇ ਹਾਲਾਤਾਂ ਨੂੰ ਆਪਾਂ ਆਪ ਠੀਕ ਕਰ ਪਾਵਾਂਗੇ। ਪਰ ਜੇਕਰ ਇੱਕ ਵਾਰ ਕਰਜ਼ੇ ਦੀ ਦਲਦਲ ਦੇ ਵਿੱਚ ਫਸ ਗਏ ਤਾਂ ਫਿਰ ਬਾਹਰ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਕਿਸੇ ਬਿਮਾਰੀ ਕਰਕੇ, ਕਿਸੇ ਮਜਬੂਰੀ ਕਰਕੇ ਕਰਜ਼ਾ ਚੁੱਕਣਾ ਪੈ ਗਿਆ, ਉਹ ਤਾਂ ਵੱਖਰੀ ਗੱਲ ਹੈ, ਉਹ ਸਾਡੀ ਮਜਬੂਰੀ ਸੀ। ਪਰ ਆਪਣੇ ਸ਼ੌਂਕ ਕਰਕੇ, ਆਪਣੇ ਫਾਲਤੂ ਖਰਚਿਆਂ ਕਰਕੇ, ਵਿਖਾਵੇ ਕਰਕੇ, ਕਿਸੇ ਦੀ ਰੀਸ ਕਰਕੇ ਜੇਕਰ ਆਪਾਂ ਕਰਜ਼ਾ ਚੁੱਕਾਂਗੇ ਤਾਂ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਹੁੰਦਾ। ਇਹ ਕੰਮ ਕਰਨ ਤੋਂ ਬਚਣਾ ਹੈ। ਅੱਜ ਦੀ ਵੀਡੀਓ ਦਾ ਜੋ ਆਪਾਂ ਟਾਈਟਲ ਲਿਖਿਆ ਸੀ, ਅਜਿਹਾ ਪੈਸਾ ਜੇਬ ਦੇ ਵਿੱਚ ਰੱਖਣ ਤੋਂ ਬਚਣਾ ਹੈ। ਉਹ ਪੈਸਾ ਸਾਨੂੰ ਬਰਬਾਦ ਕਰ ਦਿੰਦਾ ਹੈ, ਗਰੀਬ ਕਰ ਦਿੰਦਾ ਹੈ, ਤਾਂ ਉਹ ਪੈਸਾ ਹੈ ਕਰਜ਼ੇ ਦਾ ਚੁੱਕਿਆ ਹੋਇਆ ਪੈਸਾ, ਕਿਸੇ ਤੋਂ ਉਧਾਰ ਚੁੱਕਿਆ ਹੋਇਆ ਪੈਸਾ, ਕਿਉਂਕਿ ਇਹ ਪੈਸਾ ਕੁਝ ਸਮੇਂ ਲਈ ਸਾਨੂੰ ਖੁਸ਼ੀ ਦੇ ਸਕਦਾ ਹੈ, ਪਰ ਅੱਗੇ ਚੱਲ ਕੇ ਦੁੱਖ ਪਹੁੰਚਾਵੇਗਾ, ਸਾਡੀ ਬਰਬਾਦੀ ਦਾ ਕਾਰਨ, ਸਾਡੀ ਗਰੀਬੀ ਦਾ ਕਾਰਨ ਬਣੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਦੇਣਾ। ਜੇਕਰ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।